ਲਿਫਟ ਵਾਲਾ ਇਹਨੂੰ ਵੀ ਲੱਗਿਆ ਹੋਇਆ ਵੀਰੇ।
ਲਿਫਟ ਵਾਲਾ ਇਹਨਾਂ ਗਿਆ ਹੀ ਪਿਆ ਦੇਖ।
ਹਾਂ ਵੀਰੇ, ਹੁਣ ਨਵਾਂ ਜਿਵੇਂ।
ਵਾਹ ਜੀ ਵਾਹ, ਠੀਕ ਆ ਬਾਈ ਜੀ, ਜਮਾ ਨਵਾਂ, ਜਮਾ ਨਵੀਂ ਆ ਬਾਈ ਹਨਾ?
ਹਾਂ ਵੀਰੇ, ਕਿਸੇ ਦਾ ਪਹਿਲਾ ਪੰਪ ਅਗਲੇ ਦਾ ਲੱਗੂ ਵੀਰੇ, ਜਿਹੜਾ ਲੈ ਕੇ ਆਊ।
ਠੀਕ ਆ ਬਾਈ ਜੀ।
ਲਿਫਟ ਪੰਪ ਨਵਾਂ ਜਮੀ।
ਠੀਕ ਆ ਬਾਈ ਜੀ। ਚੱਕਿਆ ਨਹੀਂ ਹਜੇ ਪੰਪ?
ਜਮੇ ਕੇਰਾਂ ਵੀ ਨਹੀਂ।
ਵਾਹ ਜੀ ਵਾਹ ਬਾਈ। ਤੇ ਟਰਾਲੀ ਪੂਰੀ ਹੈਵੀ ਦੇ ਵਿੱਚ ਬਣੀ ਹੋਈ ਆ ਬਾਈ।
ਪੂਰੀ ਹੈਵੀ ਹੈ ਵੀਰੇ।
ਫਲੈਕਸ ਲੱਗੀ ਹੈ ਸਿੱਧੂ ਬਾਈ ਦੀ ਬਾਈ।
ਹਾਂ ਵੀਰੇ।
ਤੇ ਇਹਦੇ ਥੱਲੇ ਜਾਲੀ ਲੱਗੀ ਹੋਈ ਆ ਬਾਈ?
ਹਾਂ ਵੀਰੇ, ਜਾਲੀ ਲੱਗੀ ਹੋਈ ਹੈ ਵੀਰੇ।
ਜਾਲੀ ਹੈ ਥੱਲੇ ਬਾਈ। ਠੀਕ ਆ ਬਾਈ ਜੀ।
ਵੀਰੇ, ਬਾਕੀ 10 ਨਟੀਆਂ ਹੱਬਾਂ ਨੇ ਇਹਦੇ।
ਟਾਟਾ ਦੀ ਹੱਬ ਆ ਬਾਈ।
ਟਾਟਾ ਦੀ ਵੀਰੇ, ਓਰੀਜਨਲ।
10 ਨਟੀ ਹੱਬ ਆ ਬਾਈ ਦੇ, ਚੈੱਕ ਕਰ ਸਕਦੇ ਹੋ, ਮਾਰਕਾ ਲੱਗਿਆ ਹੋਇਆ ਉੱਪਰ।
ਹਾਂਜੀ।
ਪ੍ਰੋਪਰ। ਠੀਕ ਆ ਬਾਈ। ਤੇ ਹੋਰ ਗੱਲ?
ਤੇ ਬਾਕੀ ਆ ਲੇਜ਼ਰ ਕਟਿੰਗ ਹੋਈ ਹੋਈ ਆ ਵੀਰੇ, ਸ਼ੌਂਕੀ ਆ ਨਵੇਂ ਮੁੰਡਿਆਂ ਵਾਸਤੇ।
Laser cutting। ਵਾਹ ਜੀ ਵਾਹ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ ਕਿਸਾਨ ਵੀਰਾਂ ਦੇ? ਤੇ ਅੱਜ ਆਪਾਂ ਪਹੁੰਚੇ ਬਾਈ ਪਿੰਡ ਜਵੰਦਾ, ਨੇੜੇ ਸੁਨਾਮ, ਜ਼ਿਲ੍ਹਾ ਸੰਗਰੂਰ। ਬਾਈ ਲਈ ਬਾਈ ਟਰਾਲੀਆਂ ਨੇ, ਜਸਨ ਬਾਈ ਦੇ ਲਈ ਪਹੁੰਚਿਆ ਆਪਾਂ। ਪਹਿਲਾਂ ਵੀਡੀਓ ਬਾਈ ਨੇ ਤਿੰਨ ਚਾਰ ਬਾਈ ਦੀਆਂ, ਤੇ ਤਿੰਨ ਟਰਾਲੀਆਂ ਨੇ ਇਸ ਟਾਈਮ ਬਾਈ ਲਵੇ। ਤੇ ਗੱਲਬਾਤ ਕਰਦੇ ਹਾਂ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ, ਨਾਂ ਦੱਸ ਦਿਓ ਪਹਿਲਾਂ ਮੈਂ।
ਨਾ ਵੀਰੇ, ਆਪਣਾ ਹੈਗਾ ਜਸਨਪ੍ਰੀਤ ਜਵੰਦਾ, ਪਿੰਡ ਹੈਗਾ ਆਪਣਾ ਜਵੰਦੇ, ਉਹਨਾਂ ਰਾਮਗੜ੍ਹ ਜਵੰਦੇ ਵੀ ਕਹਿੰਦੇ ਨੇ।
ਠੀਕ ਆ ਬਾਈ ਜੀ।
ਤੇ ਜ਼ਿਲ੍ਹਾ ਹੈਗਾ ਸੰਗਰੂਰ ਵੀਰੇ।
ਨੇੜੇ ਸੁਨਾਮ ਬਾਈ। ਨੇੜੇ ਸੁਨਾਮ ਬਾਈ ਆਪਣੇ ਹਨਾ?
ਹਾਂਜੀ, ਨੇੜੇ ਸੁਨਾਮ ਆ ਵੀਰੇ।
ਸੁਨਾਮ ਤੋਂ ਆਪਣਾ 4 ਕਿਲੋਮੀਟਰ ਹੈ।
ਹਾਂ ਵੀਰੇ, 4 ਕਿਲੋਮੀਟਰ।
ਠੀਕ ਆ ਬਾਈ ਜੀ। ਤੇ ਆਹ ਟਰਾਲੀ ਹੈਗੀ ਆਪਣੇ ਪਹਿਲਾਂ ਬਾਈ?
ਹਾਂਜੀ ਵੀਰੇ।
ਹਾਂ, ਦੱਸ ਦਿਓ ਕਿੰਨੀਆਂ ਟਰਾਲੀਆਂ ਪਹਿਲਾਂ ਦੱਸ ਦਿਓ ਬਾਈ।
ਵੀਰੇ, ਆਪਣੇ ਕੋਲ ਤਿੰਨ ਟਰਾਲੀਆਂ ਨੇ ਇਸ ਟਾਈਮ।
ਤਿੰਨ ਨੇ, ਇੱਕ ਆਹ ਖੜੀ ਹੈ ਬਾਈ, ਇੱਕ ਹਾਥੀ ਤੇ ਇੱਕ ਉਹ ਪਰਾਂ ਖੜੀ ਹੈ ਬਾਈ ਹਨਾ?
ਹਾਂਜੀ।
ਠੀਕ ਆ ਬਾਈ ਜੀ। ਤੇ ਇਹਦੇ ਬਾਰੇ ਗੱਲ ਕਰ ਲਈਏ ਪਹਿਲਾਂ, ਦੱਸੋ ਬਾਈ ਦੇ ਬਾਰੇ ਚ।
ਵੀਰੇ, ਇਹ 10 ਦੇ ਚੈਨਰ ਨੇ।
10 ਦੇ ਚੈਨਰ ਨੇ ਬਾਈ ਜੀ।
ਹਾਂਜੀ ਵੀਰੇ। ਅੱਧੇ ਟਾਇਰ ਨੇ ਵੀਰੇ ਇਹਦੇ।
ਵਾਹ ਜੀ ਵਾਹ। ਟਾਇਰ ਬੇਦਾਗ ਨੇ ਬਾਈ ਨਾਲੇ ਹਨਾ?
ਹਾਂ ਵੀਰੇ, ਬੇਦਾਗ ਨੇ ਵੀਰੇ।
ਵਾਹ ਜੀ ਵਾਹ ਬਾਈ, ਕੋਈ ਕੱਟੇ ਨਹੀਂ ਵੱਢਿਆ ਨਹੀਂ ਤਾਂ?
ਨਾ ਜੀ।
ਠੀਕ ਆ ਬਾਈ ਜੀ।
ਵੀਰੇ, ਬਾਕੀ 10 ਨਟੀਆਂ ਹੱਬਾਂ ਨੇ ਇਹਦੇ।
ਟਾਟਾ ਦੀ ਹੱਬ ਆ ਬਾਈ।
ਟਾਟਾ ਦੀ ਵੀਰੇ, ਓਰੀਜਨਲ।
10 ਨਟੀ ਹੱਬ ਆ ਬਾਈ ਦੇ, ਚੈੱਕ ਕਰ ਸਕਦੇ ਹੋ, ਮਾਰਕਾ ਲੱਗਿਆ ਹੋਇਆ ਉੱਪਰ।
ਹਾਂਜੀ।
ਪ੍ਰੋਪਰ। ਠੀਕ ਆ ਬਾਈ। ਤੇ ਹੋਰ ਗੱਲ?
ਤੇ ਬਾਕੀ ਆ ਲੇਜ਼ਰ ਕਟਿੰਗ ਹੋਈ ਹੋਈ ਆ ਵੀਰੇ, ਸ਼ੌਂਕੀ ਆ ਨਵੇਂ ਮੁੰਡਿਆਂ ਵਾਸਤੇ।
Laser cutting। ਵਾਹ ਜੀ ਵਾਹ ਬਾਈ।
ਬਾਕੀ ਦਾ ਵੀਰੇ ਡਾਲਾ ਭਾਰੀ ਹੈਗਾ।
ਡਾਲਾ ਭਾਰੀ ਆ ਬਾਈ।
ਹਾਂ, ਜੇ ਕਿਸੇ ਮਿੱਟੀ ਤੇ ਲਾਉਣੀ ਆ ਵੀਰੇ।
ਇਹ ਖੁੱਲਦਾ ਕਿਵੇਂ ਬਾਈ? ਖੁੱਲਦਾ ਹੈ ਤਾਂ ਥੱਲੇ ਖੁੱਲਦਾ?
ਹਾਂ ਵੀਰੇ, ਥੱਲੇ ਨੂੰ ਖੁੱਲਦਾ ਤੇ ਉੱਪਰ ਨੂੰ ਚੱਕਿਆ ਜਾਂਦਾ ਹੈਗਾ।
ਉੱਪਰ ਨੂੰ ਚੱਕਿਆ ਜਾਂਦਾ ਬਾਈ, ਦੋ ਪਾਸੇ ਖੁੱਲਦਾ ਜੀ।
ਹਾਂਜੀ ਵੀਰੇ।
ਫਲੈਕਸ ਲੱਗੀ ਹੋਈ ਸਿੱਧੂ ਬਾਈ ਦੀ ਬਾਈ।
ਫਲੈਕਸ।
ਡਾਲਾ ਭਾਰੀ ਅੱਛਾ ਪੂਰਾ ਬਾਈ
ਹਾਂ ਵੀਰੇ, ਡਾਲਾ ਭਾਰੀ ਇੱਕ ਵੀਰੇ, ਚੈਨਰ ਭਾਰੀ ਲੱਗਿਆ, ਜਿਵੇਂ ਕਿਸੇ ਜੇਸੀ ਜੂਸੀ ਦਾ ਕਈ ਵਾਰੀ ਗੜ ਜਾਂਦੀ ਆ ਟਰਾਲੀ ਭਰਤ ਵਾਲਿਆਂ ਦੀ, ਤਾਂ ਫਿਰ ਡਾਲੇ ਦੇ ਬਾਈ ਨਹੀਂ ਆਉਂਦਾ।
ਵਾਹ ਜੀ ਵਾਹ। ਵਾਹ ਜੀ ਵਾਹ। ਹਾਂ ਬਾਈ, ਸਹੀ ਗੱਲ ਆ। ਠੀਕ ਆ ਬਾਈ ਜੀ।
ਹਾਂਜੀ ਵੀਰੇ।
ਤੇ ਟਰਾਲੀ ਪੂਰੀ ਹੈਵੀ ਦੇ ਵਿੱਚ ਬਣੀ ਹੋਈ ਆ ਬਾਈ।
ਪੂਰੀ ਹੈਵੀ ਹੈ ਵੀਰੇ।
ਫਲੈਕਸ ਲੱਗੀ ਹੋਈ ਸਿੱਧੂ ਬਾਈ ਦੀ ਬਾਈ।
ਹਾਂ ਵੀਰੇ।
ਤੇ ਇਹਦੇ ਥੱਲੇ ਜਾਲੀ ਲੱਗੀ ਹੋਈ ਆ ਬਾਈ?
ਹਾਂ ਵੀਰੇ, ਜਾਲੀ ਲੱਗੀ ਹੋਈ ਹੈ ਵੀਰੇ।
ਜਾਲੀ ਹੈ ਥੱਲੇ ਬਾਈ। ਠੀਕ ਆ ਬਾਈ ਜੀ। ਤੇ ਚਾਰੇ ਸਾਈਡ ਜਾਲੀ ਆ, ਸਟੀਲ ਦੀ ਜਾਲੀ ਆ ਹਨਾ?
ਹਾਂਜੀ ਵੀਰੇ।
ਵਾਹ ਜੀ ਵਾਹ ਬਾਈ।
ਸਟੀਲ ਹੈ।
ਕੈ ਇੰਚੀ ਬਿੱਟ ਕੇ ਆਹ ਕੈ ਫੁੱਟਾ ਬੈੱਡ ਆ ਬਾਈ? 3.5 ਫੁੱਟ?
ਵੀਰੇ ਹਾਂ, 3.5, ਤਿੰਨ ਆਪਾਂ ਤਿੰਨ ਮੰਨ ਲਓ, ਉਹ 3.5।
ਤਿੰਨ, ਹਾਂ, 3 ਫੁੱਟ ਆ ਬਾਈ। ਠੀਕ ਆ।
ਹਾਂ ਵੀਰੇ।
3 ਫੁੱਟ ਬੈੱਡ ਆ ਬਾਈ।
ਹਾਂਜੀ।
ਠੀਕ ਆ ਬਾਈ ਜੀ। ਤੇ ਜੈਕ ਵਾਲੀ ਟਰਾਲੀ ਆ ਦੱਸ
ਜੈਕ ਵਾਲੀ ਹੈ ਵੀਰੇ, ਨਵਾਂ ਜੈਕ ਲੱਗਿਆ ਵੀਰੇ, ਜੈਕ ਦਿਖਾ ਦਿਓ।
ਆਲੇ ਦੁਆਲੇ ਮੈਂ ਚੈੱਕ ਕਰਾ ਦਿੰਦਾ ਬਾਈ ਸਾਰੀ ਟਰਾਲੀ ਇੱਕ ਵਾਰ। ਕਮੀ ਪੇਸ਼ੀ ਕੋਈ ਨਹੀਂ ਟਰਾਲੀ ਹਨਾ ਬਾਈ?
ਨਾ ਵੀਰੇ, ਕਮੀ ਬੇਸ਼ੀ ਕੋਈ ਹਾਂ ਵੀਰੇ, ਕਿਸੇ ਦਾ ਪਹਿਲਾ ਪੰਪ ਅਗਲੇ ਦਾ ਲੱਗੂ ਵੀਰੇ, ਜਿਹੜਾ ਲੈ ਕੇ ਆਊ।
ਜਮਾ ਨਵੀਂ ਆ ਬਾਈ ਹਨਾ? ਵਾਹ ਜੀ। ਠੀਕ ਆ ਬਾਈ ਜੀ।
ਲਿਫਟ ਪੰਪ ਨਵਾਂ ਜਮੀ।
ਠੀਕ ਆ ਬਾਈ ਜੀ। ਚੱਕਿਆ ਨਹੀਂ ਹਜੇ ਪੰਪ?
ਜਮੇ ਕੇਰਾਂ ਵੀ ਨਹੀਂ।
ਵਾਹ ਜੀ ਵਾਹ ਬਾਈ। ਬਾਕੀ ਦਿਖਾ ਦੇਣਾ ਲੋ ਬਾਈ, ਜਮਾ ਲਿਫਾਫੇ ਬੰਦੇ ਪਏ ਨੇ। ਠੀਕ ਆ ਬਾਈ ਜੀ। ਤੇ ਪੰਪ ਦੀ ਆਪਣੀ ਜ਼ਿੰਮੇਵਾਰੀ ਵੀ ਹੋਊ ਨਾ ਬਾਈ?
ਹਾਂ ਵੀਰੇ।
ਠੀਕ ਆ ਬਾਈ ਜੀ, ਠੀਕ ਆ।
ਬਾਕੀ ਆ ਲੇਜ਼ਰ ਕਟਿੰਗ ਹੋਈ ਹੋਈ ਆ ਬਿੱਡੀ ਬੁੱਢੀ।
ਠੀਕ ਆ ਬਾਈ।
ਵਧੀਆ ਸ਼ੌਂਕੀ ਆ ਟਰਾਲੀ ਆ।
ਸ਼ੌਂਕੀ ਆ ਬਾਈ ਜੀ।
ਸਟਿੱਕਰ ਲੱਗੇ ਹੋਏ ਨੇ।
ਤੇ ਸਾਈਜ਼ ਦੱਸ ਦੇ ਇੱਕ ਵਾਰ ਸਾਈਜ਼।
ਵੀਰੇ, 11 6.5 ਆ।
11 6.5 ਆ ਬਾਈ। ਤਿੰਨੇ ਟਰਾਲੀਆਂ ਦੱਸ ਦੇ ਆਪਾਂ, 11 6.5 ਦੀ ਨੇ ਆਪਣੇ।
ਹਾਂਜੀ ਵੀਰੇ।
ਠੀਕ ਆ ਬਾਈ ਜੀ।
ਤੇ ਕੀ ਰੇਟ ਮੰਗਦੇ ਬਾਈ ਪਤਾ?
ਵੀਰੇ 1.55 ਕਰਦੇ ਆ ਰੇਟ।
1.55 ਬਾਈ।
ਹਾਂਜੀ।
ਠੀਕ ਆ ਬਾਈ ਜੀ। ਤੇ ਵਜਨ ਕਿੰਨਾ ਕੁ ਬਾਈ ਦਾ? ਉਹ ਤਾਂ 19 ਤੋਂ 20 ਦੇ ਵਿੱਚ ਵਿੱਚ ਬਾਈ।
ਵਜਨ ਵੀਰੇ ਹੈਗਾ 19 ਤੋਂ 20 ਦੇ ਵਿੱਚ ਵਿੱਚ ਵੀਰੇ। ਹਾਂਜੀ ਵੀਰੇ।
ਚਾਸੀ ਕਿਵੇਂ ਬਾਈ ਦੀ?
ਚਾਸੀ ਜਮੀ ਵੀਰੇ 10 ਆ ਵੀਰੇ।
10 ਇੰਚੀ, 10 ਇੰਚੀ ਚਾਸੀ ਹੈ ਨਾ ਬਾਈ?
ਹਾਂ ਵੀਰੇ, 10 ਆ ਵੀਰੇ।
ਠੀਕ ਆ ਬਾਈ। ਹਿੱਸਾ ਕਾਹਦਾ ਲੱਗਿਆ ਹੋਇਆ ਬਾਈ ਦਾ?
ਹਿੱਸਾ ਵੀਰੇ ਸਿੰਪਲ ਆ, ਚੌਰਸ ਹਿੱਸਾ ਗਾ, 4 ਤੋਂ ਉੱਪਰ ਆ ਹਿੱਸਾ ਵੀ।
ਚੌਰਸ ਹਿੱਸਾ ਬਾਈ, 4 ਤੋਂ ਉੱਪਰ ਹਿੱਸਾ ਬਾਈ ਜੀ।
ਹਾਂਜੀ ਵੀਰੇ।
ਠੀਕ ਆ ਬਾਈ ਜੀ, ਵਾਹ ਜੀ ਵਾਹ। ਬਾਕੀ ਆਪਣੇ ਸਾਹਮਣੇ ਆ ਬਾਈ, ਕਮੀ ਪੇਸ਼ੀ ਕੋਈ ਨਹੀਂ, ਫੁੱਲ ਹੈਵੀ ਦੇ ਵਿੱਚ ਆ। ਫਰਸ਼ ਦਿਖਾ ਦੀ ਇੱਕ ਵਾਰ ਬਾਈ।
ਹਾਂ ਵੀਰੇ, ਫਰਸ਼ ਦਿਖਾ ਦਿਓ।
ਫਰਸ਼ ਦੇ ਨਿਗਾਹ ਮਰਾ ਦੀ ਆ ਬਾਈ ਜਿਹੜੀ ਮੈਨੂੰ ਗੱਲ ਆ। ਲੈ ਬਈ ਫਰਸ਼ ਵੀ ਜਮਾਂ ਸੀਸੇ ਵਰਗਾ ਪਿਆ ਸਾਫ ਬਾਈ। ਵਾਹ ਜੀ ਵਾਹ ਬਾਈ। ਠੀਕ ਆ ਬਾਈ ਜੀ। ਰੇਟ ਕੀ ਦੱਸਿਆ ਬਾਈ ਪਤਾ?
ਵੀਰੇ ਰੇਟ ਆਪਾਂ ਇਹਦਾ 1.55 ਕਰਦੇ ਆ ਵੀਰੇ।
1.55 ਕਰਦੇ ਆ ਬਾਈ ਜੀ।
ਹਾਂਜੀ।
ਜਮਾਂ ਨਵੀਂ ਟਰਾਲੀ ਆ ਬਾਈ, ਪੰਪ ਚੱਕਿਆ ਨਹੀਂ ਹਜੇ ਤੱਕ ਬਾਈ, ਜਮਾਂ ਨਵੀਂ ਖੜੀ ਆ, ਲੈਂਦੀ ਕਹਿ ਸਕਦੇ ਆ ਨਾ ਬਾਈ।
ਹਾਂਜੀ ਵੀਰੇ, ਕੱਲੇ ਆਈ ਆ।
ਠੀਕ ਆ ਬਾਈ ਜੀ। ਕੱਲੇ ਆਈ ਆ ਬਾਈ। 1.55 ਰੇਟ ਆ, ਮੌਕੇ ਤੇ ਮਾਨਤਾਨ ਕਰ ਦਾਂਗੇ ਆਪਾਂ ਬਾਈ।
ਹਾਂਜੀ। ਹਾਂ ਵੀਰੇ।
ਠੀਕ ਆ ਬਾਈ। ਗਾਹਾਂ ਕੀ ਆਪਾਂ ਇੱਕ ਹੋਰ ਬਾਈ, ਆਹ ਇਹ ਵੀ 11 6.5 ਦੀ ਆ ਬਾਈ।
ਹਾਂ ਵੀਰੇ, ਇਹ ਵੀ 11 6.5 ਆ।
11 6.5 ਬਾਈ। ਵਾਹ ਜੀ ਵਾਹ। ਦਿਖਾ ਦੀ ਮਾੜੀ ਤੋਂ ਇੱਕ ਵਾਰ।
ਹਾਂ ਵੀਰੇ।
11 6.5। ਇਹਦੇ ਬਾਰੇ ਦੱਸੋ ਮਾੜਾ ਜਿਹਾ ਬਾਈ। ਚਾਸੀ ਤੋਂ ਪਹਿਲਾਂ ਸ਼ੁਰੂ ਕਰ ਲੈਣੇ ਇੱਥੋਂ ਬਾਈ। ਕੈ ਇੰਚ? 10 ਇੰਚੀ ਆ ਵੀ, 10 ਛੇਵੇਂ ਮੰਨ ਲੱਗੇ ਦੋਵੇਂ ਬਾਈ।
10 ਵੀਰੇ, ਮਾਲ ਸਾਰਾ ਦੋਵਾਂ ਦੇ ਸੇਮ ਲੱਗਿਆ ਹੋਇਆ ਵੀਰੇ। ਹਾਂਜੀ।
ਠੀਕ ਆ ਬਾਈ।
ਲੇਜ਼ਰ ਕਟਿੰਗ ਇਹਦੇ ਹੋਈ ਹੋਈ ਆ ਵੀਰੇ।
ਲੇਜ਼ਰ ਕਟਿੰਗ ਇਹਦੀ ਬਿੱਡੀ ਲੱਗੀ ਹੋਈ ਆ ਸੋਹਣੀ।
ਬਿੱਡੇ, ਹਾਂ ਵੀਰੇ, ਬਿੱਡੀ ਦੀ ਲੇਜ਼ਰ ਕਟਿੰਗ ਹੋਈ ਹੋਈ ਆ ਤੇ ਬਾਕੀ ਸਾਈਡ ਤੇ ਵੀ ਹੋਈ ਹੋਈ ਆ ਵੀਰੇ।
ਵਾਹ ਜੀ ਵਾਹ ਬਾਈ। ਸਾਈਡ ਤੇ ਵੀ ਹੋਈ ਹੋਈ ਆ ਬਾਈ। ਠੀਕ ਆ ਬਾਈ। ਟਾਇਰ ਬਾਈ ਅਪੋਲੋ ਦੇ ਨੇ, ਕਿਵੇਂ ਨੇ ਟਾਇਰ, ਕਿੰਨੇ ਪੈਸੇ ਕਹਿ ਸਕਦੇ ਆ?
ਹਾਂ ਵੀਰੇ, ਟਾਇਰ ਵੀ ਸੇਮ ਨੇ ਵੀਰੇ, ਇੱਕੋ ਹੀ ਨੇ ਟਾਇਰ ਵੀ।
ਠੀਕ ਆ ਬਾਈ ਜੀ। ਬੇ ਦਾ ਟਾਇਰ ਨੇ, ਟਾਟਾ ਦੀ ਹੱਬ ਆ ਬਾਈ ਇਹਦੀ ਵੀ, 10 ਨਟੀ ਹੱਬ ਆ ਬਾਈ ਹਨਾ,
ਹਾਂਜੀ ਵੀਰੇ। ਹਾਂਜੀ। ਦਾ ਹਾਂ ਵੀਰੇ, ਸਾਰਾ ਮਾਲ ਸੇਮ ਲੱਗਿਆ ਹੋਇਆ ਆਪਣੇ ਟਰਾਲੀਆਂ ਦੇ।
ਸਾਰੀ ਸੇਮ ਆ ਬਾਈ ਜੀ।
ਹਾਂਜੀ।
ਤੇ ਇਹਦਾ ਪੰਪ ਬਾਈ ਜਮੀ ਨਵਾਂ ਬਾਈ, 6 ਮਹੀਨੇ ਗਰੰਟੀ ਦਵਾਂਗੇ ਆਪਾਂ ਇਹਦੀ ਵੀ ਬਾਈ।
ਪਾਪੇ ਦਾ ਵੀ ਵੀਰੇ ਉਹੀ ਆ, ਜਿਮੀ ਜਮੀ ਨਵਾਂ। ਹਾਂ।
ਠੀਕ ਆ ਬਾਈ। ਤੇ ਹਿੱਸਾ 4 ਇੰਚੀ ਇਹਦਾ ਵੀ ਬਾਈ, 4 ਤੋਂ ਪਲੱਸ ਇੰਚੀ ਹਿੱਸਾ ਬਾਈ ਜੀ।
ਹਾਂ, 4 ਤੋਂ ਪਲੱਸ ਹੈ ਵੀਰੇ। ਹਾਂ, ਲਿਫਟ ਪਾ
ਡਬਲ ਟਾਇਰੀ ਆ ਬਾਈ, ਜੈਕ ਲੱਗਿਆ ਹੋਇਆ,
ਲਿਫਟ ਵਾਲਾ ਇਹਨੂੰ ਵੀ ਲੱਗਿਆ ਹੋਇਆ ਵੀਰੇ।
ਲਿਫਟ ਵਾਲਾ ਇਹਨਾਂ ਗਿਆ ਹੀ ਪਿਆ ਦੇਖ, ਦਿਖਾ ਸਕਦੇ ਆ ਬਾਈ।
ਹਾਂ ਵੀਰੇ, ਨਵਾਂ ਜਿਵੇਂ।
ਵਾਹ ਜੀ ਵਾਹ, ਠੀਕ ਆ ਬਾਈ ਜੀ, ਜਮਾ ਨਵਾਂ। ਠੀਕ ਲਿਆ ਕੇ ਖੜਾ, ਹਾਂ ਲਿਆ ਕੇ ਖੜਾਈ ਹੈ ਤੇ ਕਰੀ ਆਪਾਂ ਹਨਾ ਬਾਈ।
ਹਾਂਜੀ ਵੀਰੇ, ਆ ਇਕੱਠੀ ਆਏ ਤੇ ਮੇਰੇ ਕੋਲ ਪਹਿਲਾਂ ਸਟਾਕ ਮੁੱਕ ਗਿਆ ਸੀ ਵੀਰੇ।
ਠੀਕ ਆ ਬਾਈ। ਠੀਕ ਆ ਬਾਈ ਜੀ।
ਇਕੱਠੀਆਂ ਆਈਆਂ ਨੇ ਇਹ।
11 6.5 ਬਾਈ।
ਹਾਂਜੀ ਵੀਰੇ, ਜਾਲੀ ਇਹਦੀ।
ਠੀਕ ਆ ਬਾਈ। ਜਗ ਲੱਗੀ ਹੋਈ ਆ ਬਾਈ ਇਹ ਵੀ, ਉਹੀ ਸਟੀਲੀ ਵਾਲੀ ਆ ਬਾਈ।
ਹਾਂ ਵੀਰੇ, ਸਟੀਲੀ ਹੈ ਵੀ।
ਇਹ ਨਵੇਂ ਮੁੰਡੇ ਪਸੰਦ ਕਰਦੇ ਨੇ ਜਿਹੜੇ ਅੱਜ ਟਾਈਮ 'ਚ ਹਨਾ।
ਹਾਂ ਵੀਰੇ, ਬਾਕੀ ਮਗਰ ਇਹਦਾ ਸੇਮ ਹੀ ਲੱਗਿਆ ਹੋਇਆ ਵੀਰੇ ਉਹਦੇ ਵਾਂਗੂ।
ਠੀਕ ਆ ਬਾਈ ਜੀ। ਤੇ ਮਾੜਾ ਦਿਖਾ ਦੇਣਾ ਆਪਾਂ।
ਡੱਲ ਇਹਦਾ ਵੀ ਭਾਰੀ ਆ ਵੀਰੇ।
ਠੀਕ ਹੈ, ਡਾਲਾ ਮੈਂ ਦਿਖਾ ਦੇਣਾ ਬਾਈ, ਇੱਥੇ ਖੜ ਕੇ ਬੋਲਣੀ ਕੋਈ ਨਾ ਦੱਸਣਾ ਕਾਹਨੂੰ ਆਣਾ।
ਵੀਰੇ।
ਤੇ ਡਾਲਾ ਇਹਦਾ ਵੀ ਭਾਰੀ ਆ ਬਾਈ ਪੂਰਾ ਹਨਾ।
ਹਾਂਜੀ ਵੀਰੇ।
ਜਿਹੜਾ ਕੀ ਚੈਨਲ ਲੱਗਿਆ ਹੈ ਇਹ ਵੀ ਬਾਈ ਉਨੀ ਮੋਟਾ।
ਹਾਂ ਵੀਰੇ, ਉਵੇਂ ਆ ਵੀਰੇ, ਸਾਰਾ ਸੇਮ ਆ ਵੀਰੇ, ਬਸ ਬਾਜਨ ਚ ਫਰਕ ਆ ਵੀਰੇ, ਥੋੜੀ ਭਾਰੀ ਹੈ ਉਹਦੇ ਨਾਲ।
ਵਾਹ ਜੀ ਵਾਹ, ਦਿਖੇ ਦੇ ਸਕਦੇ ਆਪਾਂ। ਠੀਕ ਆ ਬਾਈ ਜੀ।
ਹਾਂਜੀ।
ਜੇ ਕੋਈ ਨਵੀਂ ਟਰਾਲੀ ਲੈਣ ਦਾ ਚਾਹਵਾਨ ਆਪਾਂ ਤੋਂ ਲੈ ਜੇ ਬਾਈ ਹਨਾ, ਰੇਟ ਅੱਧਾ ਬਣ ਲਵੇ।
ਹਾਂਜੀ ਵੀਰੇ। ਹਾਂਜੀ।
ਫਰਸ਼ ਬਾਈ ਪੂਰਾ ਸਾਫ ਇਹਦਾ ਵੀ ਹਨਾ।
ਫਰਸ਼ ਪੂਰਾ ਸਾਫ ਆ ਵੀਰੇ।
ਵਾਹ ਜੀ ਵਾਹ ਬਾਈ। ਠੀਕ ਆ ਬਾਈ ਜੀ। ਸਿੱਧੂ ਬਾਈ ਦੀ ਫਲੈਸ ਇਹਦੇ ਪਿੱਛੇ ਲੱਗੀ ਹੋਈ ਆ ਬੜੀ ਸੋਹਣੀ।
ਹਾਂਜੀ।
ਵਾਹ ਜੀ ਵਾਹ। 11 6.5 ਸਾਈਜ਼ ਆ ਹਨਾ ਬਾਈ ਦਾ।
11 6.5 ਸਹੀ ਆ ਵੀਰੇ।
ਠੀਕ ਆ ਬਾਈ ਜੀ। ਬਾਈ ਨੇ ਤਾਂ ਵੀ ਉਨੀ ਆ ਬਾਈ ਸੇਮ, ਉਹਦੇ ਨਾਲ ਜ਼ਿਆਦਾ ਆ ਬਾਈ।
ਬਾਜਨ ਵੀਰੇ ਥੋੜਾ ਜਿਹਾ ਜ਼ਿਆਦਾ ਉਹਦੇ ਨਾਲ। ਹਾਂਜੀ ਵੀਰੇ।
ਇਹ ਕਿੰਨਾ 20 ਕੀ ਹੋ ਸਕਦਾ, 20 ਕੀ ਕੁਇੰਟਲ ਆ ਜਾਣਾ ਬਾਈ ਦਾ।
ਵੀ ਹਾਂ ਵੀਰੇ।
ਬਾਕੀ ਵਜਨ ਦਾ ਵੀ ਮਾੜਾ ਜਿਹਾ ਉੱਤੇ ਥੱਲੇ ਹੋ ਸਕਦਾ ਬਾਈ ਹਨਾ।
ਹਾਂ ਵੀਰੇ, ਆਪਾਂ ਨੇ।
ਫਿਰ ਕੱਲ ਨੂੰ ਕਹੀਏ ਆਪਾਂ ਬਾਈ ਵੀ ਇੰਨਾ ਕਿਹਾ ਸੀਗਾ।
ਹਾਂ ਵੀਰੇ।
ਠੀਕ ਆ ਬਾਈ ਜੀ, ਬਾਕੀ ਕਮੀ ਪੇਸ਼ੀ ਕੋਈ ਨਹੀਂ। ਇਹਦਾ ਕੀ ਰੇਟ ਕਰਦੇ ਆਪਾਂ ਬਾਈ?
ਨਾ ਵੀਰੇ। ਵੀਰੇ 1.60 ਮੰਗਦੇ ਆ।
1,60,000 ਬਾਈ।
ਹਾਂਜੀ ਵੀਰੇ।
ਠੀਕ ਆ ਬਾਈ ਜੀ, ਮੌਕੇ ਤੇ ਮਾਨਤਾਨ ਹੋ ਜੂ ਬਾਈ।
ਹਾਂ, ਮੌਕੇ ਤੇ ਮਾਨਤਾਨ ਹੋ ਜੂ।
ਠੀਕ ਆ ਬਾਈ ਜੀ। ਇੱਕ ਆਪਣੇ ਆਹ ਟਰਾਲੀ ਆ ਗਈ ਬਾਈ, ਇਹ ਘਰ ਦੀ ਟਰਾਲੀ ਆਪਣੀ ਬਾਈ ਹਨਾ,
ਹਾਂ ਵੀਰੇ। ਇਹ ਆਪਣੇ ਘਰ ਦੀ ਆ ਵੀਰੇ, ਆਪਾਂ ਕੰਮ ਲੈਂਦੇ ਦੀ ਇਹ ਤੋਂ।
ਕੰਮ ਲੈਂਦੇ ਦੀ ਬਾਈ।
ਹਾਂਜੀ।
ਠੀਕ ਆ ਬਾਈ। ਇਹ ਕਵਰ ਕਿਵੇਂ ਕਰ ਰੱਖੀ ਆ ਬਾਈ ਇਹ?
ਇਹ ਵੀਰੇ ਉਹ ਵੀਰੇ ਜਰ ਜੁਰ ਲੱਗਣ ਤੋਂ।
ਜਰ ਜੁਰ ਤੋਂ ਬਾਈ, ਮੀਂਹ ਦਾ ਮੌਸਮ ਆ ਹਨਾ ਥੋੜਾ ਜਿਹਾ।
ਮੀਂਹ ਮੀਂਹ। ਹਾਂ ਵੀਰੇ, ਮੀਂਹ ਦਾ ਮੌਸਮ ਆ।
ਇਹ ਵੀ 11 6.5 ਆ।
ਇਹ ਵੀ 11 6.5 ਆ ਵੀਰੇ।
ਠੀਕ ਆ ਬਾਈ, ਟੋਪੀ ਲੱਗੀ ਆ ਇਹਦੇ ਬਾਈ, ਦਿਖਾ ਦਈਏ ਮਾੜੀ ਆਪਾਂ।
ਹਾਂ ਵੀਰੇ, ਇਹਨੂੰ 11 6.5 ਕਹਿ ਲਓ, ਭਾਵੇਂ 12 ਕਹਿ ਲਓ ਵੀਰੇ।
ਅੱਛਾ, ਥੋੜਾ ਮੋਟੀ ਫਰਕ ਆ ਬਾਈ।
ਹਾਂ ਵੀਰੇ।
ਠੀਕ ਆ ਬਾਈ, 12 6.5 ਕਿਲੋ ਚਾਹੀਦੀ ਬਾਈ ਕਹਿੰਦਾ 11 6.5 ਕਿਲੋ ਇੱਕੇ ਬਰਾਬਰ।
ਹਾਂ ਵੀਰੇ।
ਡਬਲ ਟਾਇਰ ਆ ਇਹ ਵੀ ਬਾਈ ਹਨਾ।
ਹਾਂ ਵੀਰੇ।
ਠੀਕ ਆ ਬਾਈ ਜੀ।
ਉਹ ਕੱਟੀ ਮਾਰ, ਕੱਟੀ ਕੱਟੀ।
ਕੋਈ ਨਾ ਕੋਈ ਨਾ। ਸਾਈਜ਼ 11 6.5 ਸਾਈਜ਼ ਆ ਬਾਈ।
ਵੀਰੇ 11 6.5 ਆ ਵੀਰੇ ਇਹਦਾ ਸਾਈਜ਼। ਹਾਂਜੀ ਵੀਰੇ।
ਤੇ ਇਹਦਾ ਵਜਨ ਵੱਧਦਾ ਕਿਤੇ ਉਹਦੇ ਨਾਲ ਹਨਾ ਬਾਈ?
ਹਾਂ ਵੀਰੇ, ਇਹਦਾ ਉਹਦਾ 25 ਕੁਆਂਟਲ ਵੀਰੇ।
25 ਕੁਇੰਟਲ, 25 ਕੁਇੰਟਲ ਵਜਨ ਇਹਦਾ ਬਾਈ।
ਪੁਰਾਣੇ ਲੋਹੇ ਦੀ ਆ।
ਪੁਰਾਣੇ ਲੋਹੇ ਦੀ ਬਣੀ ਹੋਈ ਆ ਬਾਈ।
ਹਾਂ।
ਠੀਕ ਆ ਬਾਈ ਜੀ। ਤੇ ਟਾਇਰ ਬਾਈ ਇਹਦੇ ਬੇਦਾਗ ਨੇ ਹਨਾ ਬਾਈ, ਸੋਹਣੇ ਪਏ ਨੇ।
ਟਾਇਰ ਹਾਂ ਵੀਰੇ ਇਹਦੇ ਵੀ।
ਤੇ ਪੰਪ ਲੱਗਿਆ ਇਹਦੇ ਬਾਈ।
ਹਾਂ ਵੀਰੇ, ਇਹ ਵੀ ਭਰਤ ਦੇ ਚੱਲੀ ਹੋਈ ਆ ਆਪਣੇ ਕੋਲੇ।
ਠੀਕ ਹੈ। ਇਹਦੇ ਬਿੱਡੇ ਕਿਆ ਦੋ ਨੇ ਬਾਈ?
ਵੀਰੇ ਦੋ ਨੇ।
ਦੋ ਬਟਨ ਤੇ ਪਾਈਪਾਂ ਵਾਲਾ ਬਾਈ, ਇੱਕ ਆ ਟੋਪੀ ਆ, ਆਹ ਟੋਪੀ ਆ ਬਾਈ।
ਹਾਂਜੀ, ਇੱਕ ਆ ਟੋਪੀ ਆ ਵੀਰੇ।
ਠੀਕ ਆ ਬਾਈ। ਫਰਸ਼ ਫੁਰਸ਼ ਦੀ ਇਹ ਵੀ ਜਿਵੇਂ ਐ ਬੇਦਾਗ ਆ ਬਾਈ, ਸਾਫ਼ ਪਈ ਆ ਜਮਾਂ।
ਹਾਂ ਵੀਰੇ। ਬਾਕੀ ਤਾਂ ਕੋਈ ਗਲੀ ਗੁਲੀ ਬਰੀਕ ਹੋ ਸਕਦੀ, ਪਰ ਜ਼ਿਆਦਾ ਨਹੀਂ, ਉਹ ਵੀ ਇੱਕ ਦੋ ਦੋ ਥਾਵੇਂ ਆ ਵੀਰੇ।
ਮਾੜੀ ਮੋਟੀ ਹੋ ਸਕਦੀ ਕਿਤੋਂ ਬਾਈ, ਉਹ ਆਪਾਂ ਕਹਿ ਕੇ ਦੇਵਾਂਗੇ ਹਨਾ, ਜਿਵੇਂ ਗੱਲ ਹੈਗੀ ਆ।
ਹਾਂ ਵੀਰੇ। ਹਾਂ ਵੀਰੇ, ਉਹ ਕਹਿ ਕੇ ਦਵਾਂਗੇ।
ਠੀਕ ਆ ਬਾਈ ਜੀ। ਇਹ 8 ਗਾਡਰ ਨੇ ਇਹਦੇ ਬਾਈ।
ਇਹਦੇ ਗਾਡਰ ਵੀ 8 ਨੇ ਵੀਰੇ। 8 ਇੰਚੀ।
ਠੀਕ ਆ ਬਾਈ, 8 ਇੰਚੀ ਗਾਡਰ ਨੇ ਬਾਈ, ਦਿਖਾ ਦਿੰਦੇ ਆਪਾਂ।
ਹਾਂ ਵੀਰੇ।
ਵਾਹ ਜੀ ਵਾਹ। ਤੇ ਰੇਟ ਦੱਸ ਦਿਓ ਜਸਨ ਬਾਈ ਇੱਕ ਵਾਰ ਇਹਦਾ।
ਇਹਦਾ 1,35,000 ਆ ਵੀਰੇ।
1,35,000 ਬਾਈ, ਮੌਕੇ ਤੇ ਇਹਦੇ ਮਾਨਤਾਨ ਹੋ ਜੂ ਬਾਈ ਹਨਾ।
ਹਾਂਜੀ ਵੀਰੇ। ਮੌਕੇ ਤੇ ਹਾਂ ਵੀਰੇ, ਵਧੀਆ ਮਾਨਤਾਨ ਕਰ ਦਾਂਗੇ ਇਹ ਚੋਂ ਤਾਂ।
ਠੀਕ ਆ ਬਾਈ।
ਹਾਂਜੀ ਵੀਰੇ।
ਤੇ ਲੈ ਵੀ ਕਿਸਾਨ ਵੀਰੋ, ਆਪਣੇ ਲਈ ਤਿੰਨ ਟਰਾਲੀਆਂ ਨੇ, 11 6.5 ਕਾਤੀ, ਇਹ ਆਪਣੇ ਘਰ ਦੀ ਆ ਬਾਈ ਹਨਾ। ਤੇ ਆਹ ਦੋ ਨਵੀਆਂ ਖੜੇ ਨੇ ਆਪਣੇ ਲਈ ਬਾਈ।
ਹਾਂਜੀ। ਆਹ ਦੋ ਨਵੀਆਂ ਨੇ ਵੀਰੇ।
ਵਾਹ ਜੀ ਵਾਹ, ਕਿਹੜੀ ਮਰਜ਼ੀ ਲੈ ਕੇ ਜਾ ਸਕਦੇ, ਮੌਕੇ ਤੇ ਮਾਨਤਾਨ ਹੋ ਜੂ ਬਾਈ। ਕਿੱਥੇ ਆ ਬੰਦਾ, ਮਾੜਾ ਲੋਕੇਸ਼ਨ ਦੱਸ ਦੀ ਬਾਈ ਆਪਣੀ।
ਵੀਰੇ ਲੋਕੇਸ਼ਨ ਆਪਣਾ ਜ਼ਿਲ੍ਹਾ ਸੰਗਰੂਰ ਆ, ਸੁਨਾਮ ਕੋਲੇ ਵੀਰੇ।
ਜੀ ਵੱਡੇ ਬਾਈ,
ਪਿੰਡ ਆਪਣਾ ਹੈਗਾ ਰਾਮਗੜ੍ਹ ਜਵੰਦੇ, ਉਹਨਾਂ ਜਵੰਦੇ ਵੀ ਕਹਿੰਦੇ ਨੇ ਵੀਰੇ।
ਜਵੰਦੇ ਹੀ ਰਹਿੰਦੇ ਨੇ ਬਾਈ। ਤੇ ਘਰ ਦਾ ਕੰਮ ਆ ਬਾਈ, ਹੁਣ ਆਪਾਂ ਬਾਰੀਆਂ ਕੰਮ ਨਹੀਂ ਕੋਈ ਹਨਾ।
ਹਾਂਜੀ ਵੀਰੇ। ਹਾਂਜੀ ਵੀਰੇ, ਘਰ ਵਾਲਾ ਕੰਮ ਆ ਵੀਰੇ ਆਪਣਾ।
ਠੀਕ ਆ ਬਾਈ ਜੀ। ਤੇ ਰੇਟ ਬਾਈ ਵਾਜਬ ਮਿਲੂ, ਕਿਉਂਕਿ ਆਪਾਂ ਨੂੰ ਕਿਹੜਾ ਕੋਈ ਖਰਚਾ ਪੈਂਦਾ ਹਨਾ, ਕੋਈ ਵਰਕਸ਼ਾਪ ਦਾ ਕੋਈ ਲੈਣ ਨਹੀਂ ਦੇਣੀ, ਘਰੇ ਕੰਮ ਆ ਬਾਈ।
ਹਾਂਜੀ ਵੀਰੇ। ਹਾਂਜੀ।
ਪਿੰਡ ਰਾਮਗੜ੍ਹ ਜਵੰਦੇ ਬਾਈ, ਨੇੜੇ ਸੁਨਾਮ ਆ, ਸੁਨਾਮ ਤੋਂ ਪਾਤੜਾਂ ਰੋਡ ਤੇ 4 ਕਿਲੋਮੀਟਰ ਤੇ। ਨੰਬਰ ਦੱਸ ਦੀ ਇੱਕ ਵਾਰ ਬਾਈ ਆਪਣਾ।
ਨੰਬਰ ਵੀਰੇ ਆਪਣਾ ਹੈਗਾ 85590 54171, 81464 54171 ਵੀਰੇ।
ਜੀ ਬਾਈ। ਠੀਕ ਆ ਬਾਈ, ਦੋ ਨੰਬਰਾਂ ਤੇ ਸੰਪਰਕ ਕਰਕੇ ਆ ਸਕਦਾ ਬੰਦਾ ਤੇ ਲੈ ਭਾਵਾਂ, ਠੀਕ ਹੈ ਨਾ ਬਾਈ, ਜਿੱਥੇ ਵੀ ਆ ਕੇ ਫੋਨ ਕਰਦੇ ਬੰਦਾ ਨੂੰ ਆਪਣਾ ਸੁਨਾਮ ਵਰਕ।
ਹਾਂਜੀ ਵੀਰੇ। ਹਾਂਜੀ।
ਚੰਗਾ ਬਾਈ ਵੱਡੇ ਬਾਈ, ਮਿਹਰਬਾਨੀ ਬਹੁਤ, ਧੰਨਵਾਦ ਬਾਈ ਜੀ।
ਠੀਕ।